ਕਿੱਥੇ ਆ? ਦਿਖਾਓ।
ਚਲੋ, ਚਲੋ, ਦਿਖਾ।
ਦਿਖਾ, ਚਲੋ।
ਚਲੋ, ਚਲੋ।
ਦਿਖਾਓ, ਦਿਖਾਓ, ਚਲੋ। ਮੈਂ ਤੁਹਾਨੂੰ ਕਿਹਾ ਨਹੀਂ, ਮੈਂ ਕਿਹਾ ਜੱਦੇ ਹੀ ਫੜ ਲਓ ਤੁਸੀਂ, ਦੇਖੋ ਇਹਨਾਂ ਨੂੰ। ਚਲੋ, ਚਲੋ, ਸਿੱਧੀਆਂ ਹੋ ਕੇ ਚਲੋ।
ਵੀਰੇ, ਕੋਈ ਨਹੀਂ।
ਉਹ ਆਹੋ, ਮੈਂ ਦੇਖਦਾ, ਚਲੋ।
ਕੋਈ ਨਹੀਂ, ਕੋਈ ਨਹੀਂ।
ਫਿਰ ਪੁਲਿਸ ਆਊਗੀ। ਚਲੋ, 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 ਚਲੋ।
ਪਰਸੋਂ ਲੈ ਕੇ ਗਈਆਂ ਨੇ।
ਮੈਂ ਜੱਦੇ ਹੀ ਕਹਿੰਦਾ ਵੀ ਇਹਨਾਂ ਨੂੰ ਫੜੋ ਤੁਸੀਂ, ਟੈਂਪੂ ਵਾਲਾ ਹੀ। ਚੱਲ, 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 ਤੈਂ ਪਹਿਲਾਂ ਮੰਨਿਆ।
ਉਹਨੂੰ ਵਿੱਚ ਬਿਠਾ ਕੇ ਵੀਡੀਓ ਬਣਾ ਲਓ।
ਉਹਨੂੰ ਵਿੱਚ ਬਿਠਾ, ਉੱਤਰ ਜੱਸੇ।
ਕਹਿੰਦੇ ਗਲਤੀ ਹੋ ਗਈ, ਰੋਜ਼ ਇੱਥੇ ਖੜ ਜਾਂਦੇ ਆ, ਰੋਜ਼।
ਰੱਖੋ, ਰੱਖੋ, ਸੈੱਟ ਕਰਕੇ ਸਾਰਾ ਜਿਵੇਂ ਚੱਕਦੀ ਹੋ ਅੱਗੇ।
ਗਲਤੀ ਹੋ ਗਈ ਸਾਤੋਂ, ਇਹੀ ਗਲਤੀ ਹੋ
ਇਹ ਤਾਂ ਤੁਹਾਡਾ ਬਾਅਦ ਦਾ ਕੰਮ ਹੁੰਦਾ ਹੀ ਆ।
ਕਹੀ ਜਾਂਦੇ ਆ ਹਰ ਇੱਕ ਥਾਂ।
ਇਹ ਤਾਂ ਬਾਅਦ ਦਾ ਕੰਮ ਹੁੰਦਾ ਹੀ ਆ ਤੁਹਾਡਾ। ਹੁਣ ਤੁਹਾਨੂੰ ਜਾਣਨ ਲੱਗ ਗਏ ਸਾਰੇ। ਰੋਟੀ ਊਂ ਨਹੀਂ ਕਮਾ ਕੇ ਖਾ ਸਕਦੀਆਂ।
ਕੋਈ ਨਹੀਂ, ਕੋਈ ਨਾ, ਤੁਹਾਨੂੰ ਦੱਸਦੇ ਆ।
ਹੈਗੀਆਂ ਕਿੱਥੇ ਦੀਆਂ ਨੇ, ਹੈਗੀਆਂ ਕਿੱਥੇ ਦੀਆਂ ਤੁਸੀਂ? ਇੱਧਰ ਆ, ਉਰੇ, ਉਰੇ ਆ। ਇੱਧਰ ਖੜੋ, ਚਲੋ। ਕਿ ਕਿੱਥੇ ਦੀਆਂ, ਕਿੱਥੇ ਦੀਆਂ ਨੇ? ਰਾੜਾ ਸਾਹਿਬ, ਰਾੜਾ ਸਾਹਿਬ, ਰਾੜਾ ਸਾਹਿਬ, ਦੱਸ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ, ਬੈਠੋ।
ਸੇਫਟੀ ਖਾਤਰ ਲੋਕਾਂ ਦੀ ਜਾਨ ਨੂੰ।
ਆਹ ਦੇ ਪਏ ਕਿੰਨੇ? ਰੱਖੋ, ਰੱਖ ਇੱਥੇ। ਰੱਖ, ਰੱਖ ਉਰੇ। ਰੱਖ, ਰੱਖ, ਰੱਖ ਉਰੇ। ਆ ਐਂਗਲ ਪੱਟੀ ਜਾਂਦੀਆਂ ਨੇ ਰੋਜ਼, ਇਹ ਗੱਡੀਆਂ ਵਾਲਿਆਂ ਨੂੰ ਨੁਕਸਾਨ ਹੁੰਦਾ, ਖਤਾਨਾਂ 'ਚ ਗਿਰਦੀਆਂ ਨੇ ਗੱਡੀਆਂ 'ਚ ਆ ਜਾ ਮੋਟਰਸਾਈਕਲ। ਇਹ ਜੱਦੇ ਅਸੀਂ ਤੁਹਾਨੂੰ ਇਹ ਦੇਖਦੇ ਆ।
ਰੋਟੀ ਖਾਣ ਵਾਸਤੇ।
ਹਾਂ, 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 ਰੋਟੀ ਹੋਰ ਨਹੀਂ ਕਮਾ ਕੇ ਖਾ ਸਕਦੀ ਆ।